ਹਾਂਜੀ ਪੰਜਾਬੀਓ, ਕੀ ਹਾਲ ਚਾਲ? ਅੱਗ ਲੱਗ ਗਈ ਜੀ, ਦੇਖੋ। ਧੂੰਆਂ ਧਾਂ ਹੋ ਗਿਆ ਜੀ ਪੂਰਾ। ਬਾਹਲਾ ਹੀ ਬੁਰਾ ਹਾਲ ਹੋ ਗਿਆ। ਜਮੀਂ ਕਾਲੀ ਘਾਟ ਹੋ ਗਈ, ਧੂੰਆਂ ਕਿਤੇ ਅੱਗ ਲੱਗ ਗਈ। ਲੱਗੀ ਵੀ ਪੂਰੀ ਜ਼ਬਰਦਸਤ ਅੱਗ ਆ, ਤੁਸੀਂ ਦੇਖ ਸਕਦੇ ਹੋ। ਜਮੀਂ ਬਹੁਤ ਜ਼ਿਆਦਾ ਅੱਗ ਲੱਗ ਗਈ ਕਿਤੇ। ਐ ਨਹੀਂ ਪਤਾ ਲੱਗੀ ਕਿੱਥੇ, ਲੱਗੀ ਨੇੜੇ ਤੇੜੇ ਹੀ ਆ, ਪਰ ਗਰਮੀ ਬਹੁਤ ਆ ਵੀਰੇ, ਧਿਆਨ ਰੱਖਿਆ ਕਰੋ ਇੱਕ ਚੀਜ਼ ਦਾ। ਕਿਸੇ ਵੀ ਚੀਜ਼ ਨੂੰ ਅੱਗ ਫੜ ਸਕਦੀ ਆ ਕਿਸੇ ਵੀ ਟਾਈਮ। video ਨੂੰ ਸ਼ੇਅਰ ਕਰ ਦਿਓ ਵੀਰੇ, ਕਿਸੇ ਦਾ ਭਲਾ ਹੋ ਜਾਵੇ। ਧੰਨਵਾਦ ਜੀ।